ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਤਾਜ਼ੀ ਸੂਈ ਵੀ ਆ ਗਾਂ, ਠੀਕ ਹੈ ਨਾ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਗੁਰਦੀਪ ਸਿੰਘ, ਸੈਣਾ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ, ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੁਹੱਤਰ ਤਿਹੱਤਰ ਤਿੰਨ ਛਿਹੱਤਰ।
ਠੀਕ ਹੈ ਜੀ। ਹਾਂਜੀ ਵੀ ਗਾਂ ਦੀ ਜਾਣਕਾਰੀ ਦਿਓ, ਕਦੋਂ ਸੂਈ ਹੈ, ਕਿਵੇਂ ਸੂਈ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀਰੇ ਮਾਲਕਾਂ ਦਾ ਦੂਜਾ ਸੂਆ ਕਿਹਾ ਸੀ ਆਪਾਂ ਨੂੰ, ਆਪਾਂ ਤੀਜਾ ਮੰਨ ਕੇ ਲਈ ਸੀ।
ਹਾਂਜੀ, ਠੀਕ ਹੈ ਜੀ,
ਇਹ ਦਸ ਕੁ ਦਿਨਾਂ ਦੀ ਸੂਈ ਵੀ ਆ, ਕੱਲ ਪਰਸੋਂ ਨਾੜੂਆ ਡਿੱਗ ਪਿਆ ਬੱਚੇ ਦਾ।
ਠੀਕ ਹੈ ਜੀ। ਤੇ ਦੁੱਧ ਕਿੰਨਾ ਜੀ?
ਦੁੱਧ ਹੋਊ ਬਾਰਾਂ ਬਾਰਾਂ ਕਿਲੋ, ਆਪਾਂ ਗਿਆਰਾਂ ਕਹਾਂਗੇ ਵੀ ਕਿਲੋ ਵੱਧ ਹੀ ਨਿਕਲੇ।
ਬਾਰਾਂ ਕਿਲੋ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਬੱਸਾ ਜੀ ਇਹਦਾ, ਲੋ ਭਰਾ ਚੈੱਕ ਕਰ ਸਕਦੇ ਹੋ।
ਹਾਂਜੀ ਬੱਸ ਇਹਦਾ
ਠੀਕ ਹੈ ਜੀ। ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਇਹਦਾ ਹੈਗਾ ਵੀਰੇ ਚਾਲੀ ਹਜ਼ਾਰ, ਮਾਨਤਾਨ ਕਰਦਾ।
ਠੀਕ ਹੈ ਜੀ,
ਠੰਡੀ ਸੀਲ ਆ, ਇਹੀ ਕੋਈ ਗੱਲ ਨਹੀਂ ਆ।
ਠੀਕ ਹੈ ਜੀ, ਠੀਕ ਹੈ। ਲੋ ਭਰਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਲੋ ਜੀ,
ਤੇ ਤੋਰ ਦੋ ਭਰਾ, ਮਾੜਾ ਮੋਟਾ ਹੋਰ ਰੇਟ ਹੋਰ ਘੱਟ ਜੂ ਮਾੜਾ ਮੋਟਾ ਮਾਨਤਾ
ਕਿਵੇਂ ਜੀ?
ਰੇਟ ਘੱਟ ਜੂ ਮਾੜਾ ਮੋਟਾ ਹੋਰ ਮਾਨਤਾ।
ਰੇਟ ਤਾਂ ਘੱਟ ਜੂਗਾ। ਹਾਂਜੀ, ਕੋਈ ਮਾਨਤਾਨ ਕਰਦਾ ਹੈਗਾ ਇਹਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਮੋੜ ਲਓ ਭਰਾ, ਮੋੜ ਲਓ। ਲੋ ਭਰਾ ਤੋਰਾ ਦੇਖ ਸਕਦੇ ਹੋ, ਅਹ ਠੰਡੀ ਸੀਲ ਆ, ਠੀਕ ਹੈ ਜੀ। ਬੱਸੇ ਦਾ ਥੋੜਾ ਜਿਹਾ ਕਰਦੀ।
ਬੱਚੇ ਦਾ ਭਲਾ ਕਰਦੀ,
ਠੀਕ ਹੈ, ਠੀਕ। ਲੋ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ।
ਠੰਡੀ ਸੀਲ ਆ, ਜਿਵੇਂ ਮਰਜ਼ੀ ਥੱਲੇ ਬੈਠਾ ਫਿਰ।
ਥਾਣ ਥੂਣ ਵੀਰੇ ਓਕੇ ਜਮਾ?
ਥਣ ਥੁਣ ਚਾਰੇ ਉੱਕੇ ਆ, ਠੰਡੀ ਸੀਲ ਆ ਵੀਰੇ ਜਮਾ।
ਠੀਕ, ਠੀਕ ਹੈ ਜੀ। ਮਾਰ ਦੋ ਮੜੀ ਧਾਰਾਂ ਜੀ,
ਧਾਰਾਂ ਵੀਰੇ ਆਪਾਂ ਨੂੰ ਮਾਰਨੀਆਂ ਨਹੀਂ ਆਉਂਦੀਆਂ ਘੱਟ,
ਨੱਪ ਜੇ ਦੇਖ ਰਹੇ ਆ ਦੇ ਬਸ ਇੱਕ ਜਗ੍ਹਾ ਹੀ। ਚਲੋ ਕੋਈ ਗੱਲ ਨੀ।
ਮੈਨੂੰ ਮਾਰ ਘੱਟ ਹੀ ਆਉਂਦੀ ਆ ਚੋਂ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ।
ਥਣਾ ਥੁਣਾ ਤਾਂ ਇੱਕ ਨੰਬਰ ਨਿਕਲੂ ਵੀਰੇ।
ਠੀਕ ਹੈ ਜੀ, ਥਾਣ ਤੁਹਾਨੂੰ ਓਕੇ ਨਾ ਬਸ? ਠੀਕ।
ਹਾਂਜੀ ਓਕੇ ਆ।
ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.